ਹਾਂ ਬ੍ਰੋ ਤੇਰੇ ਸਿਆਣੇ ਨੇ ਕਿਹਾ ਹਜ਼ਾਰਾਂ ਚੋਰ ਦਾ ਇੱਕ ਦਿਨ ਸਾਧ ਦਾ ਸਾਧ ਦਾ ਆ ਗਿਆ ਫਿਰ ਇੱਕ ਦਿਨ ਸਾਰਾ ਵੀਡੀਓ ਚ ਹੋ ਗਿਆ ਕੰਮ ਹੱਲੇ ਫਿਰਦੇ ਨੇ ਵਿੱਚ ਹੀ ਗਵਰਨਰ ਗਵਰਨਰ ਦੀ ਪਤਾ ਨਹੀਂ ਕਿਦੀ ਕਿਦੀ ਬਲੀ ਲੈਣਗੇ ਹੁਣ ਇਹ ਵੀ ਇੱਥੇ ਇਹ ਵੀ ਮੌਲਤਾ ਯਾਰ ਆ ਨਹੀਂ ਨਹੀਂ ਨਕਲੀ ਨਾ ਨਾ ਇਨਨੋਂ ਕੋਲ ਜ਼ਿਆਦਾ ਹੋ ਗਿਆ ਆ ਆ ਆ ਆਹ ਹੈ ਜੱਲੂ ਸੁਪਰੀਮ ਕੋਰਟ ਨੇ ਕੱਲ ਕਿਹਾ ਕੀ ਕਹਿ ਸੁਪਰੀਮ ਕੋਰਟ ਨੇ ਭਾਜੀ ਮੈਂ ਕਹਾਇਆ ਸੁਪਰੀਮ ਕੋਰਟ ਦਾ ਆਰਡਰ ਆਇਆ ਕਿ ਆ ਜੈਮੋਕ੍ਰੇਸੀ ਹੈ ਯਾਰ ਤੁਸੀਂ ਲੋਕਾਂ ਦੀਆਂ ਵੋਟਾਂ ਦਾ ਮਜ਼ਾਕ ਬਣਾ ਰਹੇ ਹੋ ਤੁਸੀਂ ਧੱਕਾ ਕਰਦੇ ਕਿਵੇਂ ਕਰਿਆ ਚੰਡੀਗੜ੍ਹ ਦੇਖੋ ਵੋਟਾਂ ਕਿਹੜੀਆਂ ਚੰਡੀਗੜ੍ਹ ਆ ਬਿਟੂ ਕੋਈ 어 ਕਿਸੇ ਸਿਆਣੇ ਨੇ ਕਿਹਾ 100 ਦਿਨ ਚੋਰ ਦਾ 1 ਦਿਨ ਸਾਧ ਦਾ ਸਾਧ ਦਾ ਆ ਗਿਆ ਫਿਰ 1 ਦਿਨ ਸਾਰਾ ਵੀਡੀਓ ਚ ਹੋ ਗਿਆ ਕੰਮ ਹੱਲੇ ਫਿਰਦੇ ਨੇ ਵਿੱਚ ਹੀ ਗਵਰਨਰ ਗਵਰਨਰ ਦੀ ਪਤਾ ਨਹੀਂ ਕਿਹਦੀ ਕਿਹਦੀ ਬਲੀ ਲੈਣਗੇ ਹੁਣ ਹੱਲੇ ਫਿਰਦੇ ਆ ਵੀ ਆ ਕੀ ਹੋ ਗਿਆ ਉਹਨੇ ਕਰਿਆ ਵੀ ਇਦਾਂ ਐਵੇਂ ਹਲਤਾਂ ਯਾਰ ਆਹ ਨਹੀਂ ਨਹੀਂ ਇੰਨਾ ਕੁ ਨਹੀਂ ਨਾ ਨਾ ਇੰਨਾ ਕੁ ਜਿਆਦਾ ਹੋ ਗਿਆ ਆ ਹਾਂ ਹਾਂ ਆਹ ਹੈ ਜੱਲੂ ਸੁਪਰੀਮ ਕੋਰਟ ਨੇ ਕੱਲ ਕਿਹਾ ਕੀ ਕਹਿ ਸੁਪਰੀਮ ਕੋਰਟ ਨੇ ਭਾਜੀ ਮੈਂ ਕਹਾਇਆ ਸੁਪਰੀਮ ਕੋਰਟ ਦਾ ਆਰਡਰ ਆਇਆ ਕਿ ਆਹ ਡੈਮੋਕ੍ਰੇਸੀ ਹੈ ਯਾਰ ਤੁਸੀਂ ਲੋਕਾਂ ਦੀਆਂ ਵੋਟਾਂ ਦਾ ਮਜ਼ਾਕ ਬਣਾ ਰਹੇ ਹੋ ਤੁਸੀਂ ਬੋਟ ਕਿਸੇ ਨੂੰ ਪਾਈ ਆ ਨਿਕਲਦੀ ਕਿਤੋਂ ਆ ਚਾਂਦੀ ਕਿਤੇ ਹੈ ਰਿਜ਼ਲਟ ਕਿਤੋਂ ਹੋਰ ਆਉਂਦਾ ਗੱਲ ਹੈਗਾ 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 ਉਸੇ ਕਰਕੇ ਹੀ ਕਿਤੇ ਨਾ ਕਿ ਤਰਾਬ ਹੈਗਾ ਫਿਰ ਜਿਸ ਦਾ ਕੋਈ ਨਹੀਂ ਉਸ ਦਾ ਖੁਦਾ ਹੁੰਦਾ ਹੈ ਕੋਈ ਗੱਲ ਨਹੀਂ ਸਾਹਮਣੇ ਆਊਗਾ ਸਾਰਾ ਕੁਝ ਅਲੀ ਕਿਹੜੇ ਕੋ ਲੀਡਰ ਬਣਨਾ ਹੈ ਮੁੱਖ ਮੰਤਰੀ ਮੇਅਰ ਬਣਨਾ ਹੈ ਅਸੀਂ ਅਸੀਂ ਤਾਂ ਤੁਹਾਨੂੰ ਹੀ ਕਹਿੰਦੇ ਸੀ ਭਾਈ ਤੂੰ ਹੀ ਠੀਕ ਹੋ ਜਾ ਤੂੰ ਹੀ ਠੀਕ ਨਹੀਂ ਹੋਏ ਸਾਨੂੰ ਆਉਣਾ ਪੈ ਗਿਆ ਜਦੋਂ ਆਉਣਾ ਪੈ ਗਿਆ ਅਸੀਂ ਬਹਿ ਗਏ ਕੁਰਸੀਆਂ ਤੇ ਕੁਰਸੀਆਂ ਤੇ ਬਹਿ ਗਏ ਹੁਣ ਜਿਹੜਾ ਆਉਂਦਾ ਉਹ ਬਾਜਵਾ ਉਹ ਪੁਰਾਣੇ ਅਮੀਰ ਨੇ ਉਹ بڑے بڑے ਸਕੂਲਾਂ 'ਚ ਪੜਨ ਵਾਲੇ ਹਨ ਆ ਨੋਜੋ ਸਿੱਧੂ ਉਹ ਵੱਡੇ ਸਕੂਲਾਂ 'ਚ ਪੜਿਆ ਹੋਇਆ ਸੁਖਵੀਰ ਬਾਦਲ ਉਹ ਪਹਾੜਾਂ 'ਚ ਇੱਥੇ ਸਨਾਵਰ ਹੈ ਟੜਕੀ ਉੱਠ ਕੇ ਭਗਵਾਨ ਤਮਨ ਨੂੰ ਗਾਲਾਂ ਸਭ ਤੋਂ ਪਹਿਲਾਂ ਸ਼ੁਰੂ ਕਰ ਲੈਂਦੇ ਨੇ ਭਗਵਾਨ ਤਮਨ ਬਹੁਤ ਮਾੜਾ ਬੰਦਾ ਬਹੁਤ ਮਾੜਾ ਬੰਦਾ ਬਹੁਤ ਬਹੁਤ ਇਹਨੇ ਬ੍ਰਵਾ ਕਰਕੇ ਤਾਂ ਪਹੁੰਚ ਗਿਆ ਅਸਲ 'ਚ ਕੋਈ ਪੰਗਾ ਨਹੀਂ ਹੈਗਾ ਅਸੀਂ ਪਿੰਡਾਂ ਦੇ ਲਿਬੜੇ ਤੇ ਵਿੜੇ ਜੇ ਜਵਾਕ ਮਾਲਵੇ ਦੇ ਮਿੱਟੀ ਚ ਲਿਬੜੇ ਤੇ ਬਿੜੇ ਜਵਾਕ ਮੈਸਾਨੀਆਂ ਪੂਛਾਂ ਫੜ ਕੇ ਟੋਬਿਆਂ ਚ ਤਾਰੀਆਂ ਲਾਉਣ ਸਿੱਖੇ ਹੋਏ ਜਵਾਕ ਅੱਧੀ ਕੈਂਚੀ ਫਿਰ ਪੂਰੀ ਕੈਂਚੀ ਫਿਰ ਕਾਠੀ ਸਿੱਖ ਕੇ ਦਸਵੀਂ 11ਵੀਂ 12ਵੀਂ ਕਰਨ ਵਾਲੇ ਜਵਾਕ ਇਹਨਾਂ ਦੀਆਂ ਕੁਰਸੀਆਂ ਤੇ ਬਹਿ ਗਏ ਇਹਨਾਂ ਦੇ ਕੱਪੜੇ ਮੈਲੇ ਹੋਣ ਲੱਗ ਗਏ ਇਹ ਤਾਂ ਕਹਿੰਦੇ ਨੇ ਇਹ ਕਿਹੋ ਜਿਹਾ ਆ ਗਿਆ ਯਾਰ ਸਾਡੇ ਮੂਰੇ ਉਹ ਭਾਈ ਅਸੀਂ ਇਹੋ ਜਿਹੇ ਹੀ ਆ ਯਾਰ ਅਸੀਂ ਕਰੀਏ ਕੀ ਤੁਸੀਂ ਸਾਨੂੰ ਇਹੋ ਜੇ ਰੱਖਿਆ ਹੋਇਆ ਤੁਸੀਂ ਤਾਂ ਖਾਨਦਾਨੀ ਬਣ ਗਏ ਨਾ ਘੋੜਿਆਂ ਵਾਲੇ ਘੋੜਿਆਂ ਦੀਆਂ ਦੌੜਾਂ ਕਰਾਉਣ ਵਾਲੇ ਯਾਰ ਵੀ ਘੋੜੇ ਡਰ ਵੀ ਘੋੜੇ ਹਾਏ ਰੱਬ ਅੰਗਰੇਜ਼ੀਆਂ ਵਾਲੇ ਅਸੀਂ ਤਾਂ ਭਾਈ ਬੋਰੀ ਲੈ ਕੇ ਜਾਂਦੇ ਹੁੰਦੇ ਸੀ ਕ੍ਰਿਪ ਕੋ ਯੂਰੀਆ ਦੀ ਬੋਰੀ ਹੁੰਦੀ ਸੀ ਚਿੱਟੇ ਜਿਹੇ ਰੰਗ ਦੀ ਛੇਵੀਂ ਸੱਤਵੀਂ ਜਾਂਦੇ ਹੁੰਦੇ ਸੀ ਇੱਕ ਵਾਰੀ ਸੈਹੀ ਡੋਲ ਜੇ ਸਾਰੀ ਬੋਰੀ ਤੇ ਫੈ ਜਾਂਦੀ ਸੀ ਅੱਧੀ ਛੁੱਟੀ ਮੇਲੇ ਤੱਕ ਐਸਾ ਹੋਵਾਂ ਸਾਡਾ ਕਰ ਲੋ ਕੀ ਕਰਨਾ ਇੱਕ ਵਾਰੀ ਬਹਿ ਗਏ ਹਲਦੇ ਹੁਲਦੇ ਨਹੀਂ ਅਸੀਂ ਹੈਗੇ ਹੁਣ ਦੋਨੇ ਹੱਥੋਂ ਪਰਚਾ ਕੇ ਦੋ ਨਰ ਲਾ ਦਿਓ ਇਨਕਲਾਬ ਇਨਕਲਾਬ ਵਾਹ ਇਨਸਾਨੀਅਤ ਬਹੁਤ ਬਹੁਤ ਧੰਨਵਾਦ ਬਹੁਤ ਤੁਸੀਂ ਪਿਆਰ ਦੇ ਰਹੇ ਹੋ ਇਹੀ ਪਿਆਰ ਮੈਨੂੰ ਉਡਾਈ ਫਿਰਦਾ ਇਹੀ ਪਿਆਰ ਮੈਨੂੰ ਥੱਕਣ ਨਹੀਂ ਦਿੰਦਾ ਤੁਹਾਡਾ ਬਹੁਤ ਬਹੁਤ ਸਤਿਕਾਰ ਧੰਨਵਾਦ ਕਿ ਤੁਸੀਂ ਇਨਾ ਮਾਨਤ ਸਲਮਾਨ ਦਿੱਤਾ